ਮਾਰਕਾ ਸਲਫ ਮੜੀ ਆਵਾਜ਼ ਵੇਖੀ ਇਹਦੀ, ਉਵੇਂ ਹੀ ਆ ਕਿ ਮਾੜਾ ਮੋਟਾ ਫਰਕ ਆ?
ਸਾਇਲੈਂਟ ਕਰਤਾ ਨਾ।
ਅੱਛਾ, ਰੇਸ ਕਰੀ ਰੇਸ। ਹਾਂਜੀ ਬਾਈ, ਮੁਕਤਸਰ ਮਾਘੀ ਮੇਲੇ ਤੇ ਖੜੇ ਆ ਅੱਜ ਤੁਹਾਨੂੰ ਨਾ, ਠੀਕ ਹੈ, ਨਵੀਂ ਟੈਕਨੋਲੋਜੀ ਵਾਲਾ ਪੰਤਾਲੀ ਗਿਆਰਾਂ, ਠੀਕ ਹੈ, ਜਿੱਟਰ ਕੰਪਨੀ ਦਾ ਬਿਆਲੀ ਗਿਆਰਾਂ ਤੇ ਪੰਜਾਹ ਗਿਆਰਾਂ ਟਰੈਕਟਰ ਦਿਖਾਉਣੇ ਆ ਵੀ ਇਹਨਾਂ ਦੇ ਵਿੱਚ ਨਵਾਂ ਕੀ ਬਦਲਾਵ ਕੀਤਾ ਗਿਆ, ਠੀਕ ਹੈ, ਤੇ ਕਿਹੜੇ ਕਿਹੜੇ ਨਵੇਂ ਇਹਨਾਂ ਦੇ ਵਿੱਚ ਫੀਚਰ ਐਡ ਕੀਤੇ ਗਏ। ਜਿਹੜਾ ਬਈ ਜਿਵੇਂ ਪੰਤਾਲੀ ਗਿਆਰਾਂ, ਪੈਂਤੀ ਗਿਆਰਾਂ, ਉਨਾਹਠ ਗਿਆਰਾਂ, ਜਿਵੇਂ ਪੰਤਾਲੀ ਗਿਆਰਾਂ ਪਹਿਲਾਂ ਵੀ ਮਸ਼ਹੂਰ ਰਿਹਾ, ਨਵੇਂ ਪੰਤਾਲੀ ਗਿਆਰਾਂ ਦੇ ਵਿੱਚ ਆਪਾਂ ਨੂੰ ਕੀ ਮਿਲ ਰਿਹਾ ਨਵਾਂ ਕੁਛ, ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਐਡ ਹੋਈਆਂ, ਪਹਿਲਾਂ ਤੁਹਾਨੂੰ ਉੱਤੇ ਬਹਿ ਕੇ ਦਿਖਾਉਣੇ ਆ। ਇਹ ਹੈਗਾ ਜੀ ਅੱਜ ਦਾ ਪੰਤਾਲੀ ਗਿਆਰਾਂ ਜਿੱਟਰ ਕੰਪਨੀ ਦਾ, ਠੀਕ ਆ, ਸਾਈਡਾਂ ਗੇਰਾਂ ਵਾਲਾ। ਹਾਂਜੀ ਬਾਈ, ਪੰਤਾਲੀ ਗਿਆਰਾਂ ਦੇ ਵਿੱਚ ਆਪਾਂ ਨੂੰ ਹੁਣ ਨਵਾਂ ਕੀ ਮਿਲ ਰਿਹਾ?
ਇਹਦੇ ਵਿੱਚ ਹੁਣ ਆਪਾਂ ਸੁਧਾਰ ਕਰਕੇ ਜੋ ਪੰਤਾਲੀ ਗਿਆਰਾਂ ਨਵਾਂ ਹੁਣ ਤਿਆਰ ਕੀਤਾ ਹੈ।
ਹਾਂ ਹਾਂ
ਪਹਿਲੇ ਆਪਣਾ ਐਚ ਐਮ ਟੀ ਨਾਲ ਆਂਦਾ ਸੀਗਾ ਜੀਟਰ, ਠੀਕ ਹੈ ਜੀ, ਹੁਣ ਵੀ ਐਸ ਟੀ ਦੇ ਅੰਡਰ ਆ ਰਿਹਾ ਹੈ, ਇਹਦੇ ਨਾਲ ਇਹਦਾ ਕੋਲੈਬੋਰੇਸ਼ਨ ਹੋਇਆ ਵੀ ਐਸ ਟੀ ਨਾਲ।
ਹਾਂ ਹੂੰ ਅੱਛਾ, ਵੀ ਐਸ ਟੀ ਦੇ ਨਾਲ ਹੁਣ ਇਹਦਾ ਕੋਲੈਬੋਰੇਸ਼ਨ ਹੋਇਆ, ਠੀਕ ਹੈ ਜੀ।
ਹਾਂ, ਔਰ ਇਹਦੇ ਵਿੱਚ ਜੋ ਆਪਾਂ ਸੁਧਾਰ ਕੀਤਾ ਹੈ, ਇੱਕ ਤੇ ਜੋ ਇਹਦਾ ਗੇਅਰ ਬਾਕਸ ਹੈ, ਪਹਿਲੇ ਤੇ ਆਂਦੇ ਸੀਗੇ ਸਿੱਧੇ ਦੰਦੇ ਵਾਲਾ ਗੇਅਰ, ਹੁਣ ਆ ਰਿਹਾ ਜਿੱਦਾਂ ਕਰੋਨ ਪਿਨੀਅਨ ਦੇ ਦੰਦੇ ਹੁੰਦੇ ਆ ਨਾ, ਉਵੇਂ ਤਿਰਛੇ ਆ।
ਹਾਂਜੀ। ਹੂੰ ਅੱਛਾ ਜੀ। ਅੱਛਾ, ਪੂਰੇ ਤਰਛੇ।
ਹਾਂ, ਸਾਰਾ ਗੇਅਰ ਬਾਕਸ ਪੂਰਾ ਤਿਰਛੇ ਦੰਦੇ ਆ।
ਅੱਛਾ, ਠੀਕ ਆ ਠੀਕ ਆ ਠੀਕ ਆ।
ਉਹਦੇ ਨਾਲ ਆਪਣੀ
ਅੱਛਾ ਜੀ, ਆਵਾਜ਼ ਆਵਾਜ਼ ਕਿਵੇਂ ਆ, ਬਦਲੀ ਆਵਾਜ਼?
ਬਾਅਦ ਲਗਭਗ ਸੇਮ ਉਹੀ ਹੈ, ਕਿਉਂਕਿ ਇੰਜਨ
ਮਾੜਾ ਸਟਾਰਟ ਕਰਕੇ ਦਿਖਾ ਯਾਰ। ਮਾਰਕਾ ਸਲਫ ਮੜੀ ਆਵਾਜ਼ ਵੇਖੀ ਇਹਦੀ, ਉਵੇਂ ਹੀ ਆ ਕਿ ਮਾੜਾ ਮੋਟਾ ਫਰਕ ਆ?
ਸਾਇਲੈਂਟ ਕਰਤਾ ਨਾ।
ਅੱਛਾ, ਰੇਸ ਕਰੀ ਰੇਸ। ਵਾਹ, ਨਹੀਂ ਮਾੜੀ ਮਾੜੀ ਆਵਾਜ਼ ਤਾਂ ਨਾਲ ਰਲਦੀ ਆ ਬਈ। ਕਰਦੇ ਬੰਦ, ਬੰਦ ਕਰਦੇ ਬੰਦ। ਤੇ ਬਾਕੀ ਹੁਣ ਜਿਵੇਂ ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਪਲੇਟਫਾਰਮ ਵੀ ਆ ਹਨਾ।
ਬਾਕੀ ਉਹਦੀ ਰੀਸ ਤੇ ਇਹਦੀ ਰੀਸ 'ਚ ਫਰਕ ਹੈ।
ਤੇ ਬਾਕੀ ਮੈਂ ਤੈਨੂੰ ਆਇਆ ਆਂਦਾ ਸੀ, ਇਹਦੇ ਵਿੱਚ ਕੋਈ ਹੋਰ ਨਵਾਂ ਫੀਚਰ ਆ? ਆ ਕਾਹਦੇ ਵਾਲਾ ਯਾਰ ਆਹ?
ਇਹ ਰੇਸ ਹੈ, ਹੈਂਡ ਰੇਸ।
ਅੱਛਾ, ਰੇਸ ਆ ਇਹ, ਠੀਕ ਹੈ ਜੀ।
ਹੂੰ ਡਿਜੀਟਲ ਮੀਟਰ ਹੈ।
ਹੋਰ ਕੋਈ ਨਵਾਂ ਫੀਚਰ? ਡਿਜੀਟਲ ਮੀਟਰ ਉਹਦਾ ਮੈਂ ਦਿਖਾਤਾ ਬਾਈ, ਠੀਕ ਹੈ। ਉਹਦਾ ਵੀ ਇਹ ਜਿਹੜਾ ਪੰਤਾਲੀ ਗਿਆਰਾਂ, ਇਹ ਅੱਜ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਤਿਆਰ ਕੀਤਾ ਗਿਆ।
ਹੁਣ ਦਿਖਾ ਨਾ। ਹਾਂ ਬਿਲਕੁਲ,
ਇਹਦੇ ਵਿੱਚ ਆਪਾਂ ਨੂੰ ਜਿਹੜੇ ਅੱਜ ਫੀਚਰ ਚੱਲਦੇ ਆ ਨਵੇਂ ਟਰੈਕਟਰਾਂ ਦੇ ਵਿੱਚ, ਜਿਹੜੇ ਲੋਕ ਪਸੰਦ ਕਰਦੇ ਉਹੀ ਫੀਚਰ ਮਿਲ ਰਹੇ ਆ, ਠੀਕ ਹੈ ਜੀ।
ਰਿਡਕਸ਼ਨਾਂ ਵਗੈਰਾ ਕੱਢਤੀਆਂ
ਮਾੜਾ ਮਗਰੋਂ ਵੀ ਦਿਖਾ ਦਿੰਨੇ ਆਪਾਂ ਤੁਹਾਨੂੰ
ਚਲਾ ਬਾਈ, ਗਾਂਹ ਚੱਲ ਕੇ।
ਹੈ। ਤੇ ਆ ਆ ਗਿਆ ਪੰਜਾਹ ਗਿਆਰਾਂ, ਬਿਆਲੀ ਗਿਆਰਾਂ ਤੇ ਪੰਤਾਲੀ ਗਿਆਰਾਂ ਦਾ ਪ੍ਰਾਈਸ ਕੀ ਆ ਬਾਈ?
ਹੁਣ। ਸੱਤ ਲੱਖ ਚਾਲੀ ਹਜ਼ਾਰ ਮੇਲੇ ਦਾ ਡਿਸਕਾਊਂਟ ਕਰਕੇ ਦੇ ਰਹੇ ਆ।
ਸੱਤ ਲੱਖ ਚਾਲੀ ਹਜ਼ਾਰ ਰੁਪਇਆ ਮੇਲੇ ਮੇਲੇ ਕਰਕੇ,
ਹਾਂ, ਉਵੇਂ ਇਹਦੀ ਅੱਠ ਲੱਖ, ਉਵੇਂ ਅੱਠ ਲੱਖ ਅਠੱਤੀ ਹਜ਼ਾਰ।
ਠੀਕ ਹੈ, ਮਾਘੀ ਮੇਲੇ ਕਰਕੇ ਡਿਸਕਾਊਂਟ ਮਿਲ ਰਿਹਾ।
ਬਿਲਕੁਲ ਬਿਲਕੁਲ।
ਸੱਤ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਆ ਬਾਈ ਜੀ ਪੰਤਾਲੀ ਗਿਆਰਾਂ ਦਾ ਮੇਲੇ ਕਰਕੇ।